ਇੱਕ ਵਾਰ ਇੱਕ ਬਾਦਸ਼ਾਹ ਨੇ ਆਪਣੇ ਰਾਜ ਭਾਗ ਆਪਣੇ ਪੁੱਤਰਾਂ ਦੇ ਨਾਮ ਕਰਨ ਦਾ ਫੈਸਲਾ ਕੀਤਾ। ਉਸ ਦੇ ਤਿੰਨ ਪੁੱਤਰ ਸਨ। ਇੱਕ ਦਾ ਨਾਮ ਸੀ ਦੁਰਯੋਧਨ ਤੇ ਇੱਕ ਦਾ ਨਾਮ ਸਲਾਮੁਦੀਨ ਤੇ ਤੀਸਰਾ, ਜੋ ਕਿ ਥੋੜਾ ਛੋਟਾ ਸੀ, ਉਸ ਦਾ ਨਾਮ ਅਲੀ ਸੀ। ਬਾਦਸ਼ਾਹ ਦੇ ਤਿੰਨੇ ਪੁੱਤਰ ਸਮਝਦਾਰ ਸਨ ਤੇ ਬਲਵਾਨ ਸਨ, ਪਰ ਬਾਦਸ਼ਾਹ ਨੂੰ ਇਹੀ ਫਿਕਰ ਸੀ ਕਿ ਉਹ ਆਪਣਾ ਰਾਜ ਭਾਗ ਕਿਸ ਪੁੱਤਰ ਦੇ ਨਾਮ ਕਰੇਗਾ। ਇਸ ਲਈ ਉਹਨੇ ਤਿੰਨਾਂ ਪੁੱਤਰਾਂ ਨੂੰ ਬੁਲਾਇਆ ਤੇ ਉਹਨਾਂ ਦੀ ਪ੍ਰੀਖਿਆ ਲੈਣ ਦਾ ਸੋਚਿਆ। ਬਾਦਸ਼ਾਹ ਨੇ ਆਪਣੇ ਤਿੰਨਾਂ ਪੁੱਤਰਾਂ ਨੂੰ ਹਜ਼ਾਰ ਹਜ਼ਾਰ ਦੀਆਂ ਸੋਨੇ ਦੀਆਂ ਮੋਹਰਾਂ ਦਿੱਤੀਆਂ ਤੇ ਕਿਹਾ, ਇਸ ਪੈਸੇ ਨਾਲ ਕੋਈ ਐਸਾ ਕੰਮ ਕਰੋ ਕਿ ਕਿਸੇ ਦਾ ਭਲਾ ਹੋਵੇ ਤੇ ਉਹ ਸੱਚਾ ਦਾਨ ਹੋਵੇ। ਉਹ ਤਿੰਨੇ ਪੁੱਤਰ ਅਲੱਗ-ਅਲੱਗ ਦਿਸ਼ਾਵਾਂ ਵੱਲ ਨੂੰ ਨਿਕਲ ਗਏ। ਪਹਿਲਾ ਪੁੱਤਰ, ਜਿਸ ਦਾ ਨਾਮ ਦੁਰਯੋਧਨ ਸੀ, ਉਹ ਉੱਤਰ ਵੱਲ ਨੂੰ ਗਿਆ। ਉਸਨੇ ਰਸਤੇ ਵਿੱਚ ਕੀ ਦੇਖਿਆ? ਇੱਕ ਆਦਮੀ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਹੈ ਤੇ ਉਸ ਨੂੰ ਕੋਈ ਹੋਸ਼ ਨਹੀਂ ਹੈ ਤੇ ਨਜ਼ਦੀਕ ਹੀ ਉਸ ਦੀ ਪਤਨੀ ਤੇ ਦੋ ਬੱਚੇ ਖੜੇ ਹਨ। ਉਸ ਦੀ ਪਤਨੀ ਉੱਚੀ-ਉੱਚੀ ਰੋ ਰਹੀ ਹੈ। ਦੁਰਯੋਧਨ ਨੇ ਉਸ ਵਿਅਕਤੀ ਦੀ ਪਤਨੀ ਨੂੰ ਪੁੱਛਿਆ, ਇਸ ਨੂੰ ਕੀ ਗੱਲ ਹੈ? ਤਾਂ ਉਹ ਬੋਲੀ, ਇਹ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਤੇ ਕੋਈ ਕੰਮ ਕਾਰ ਨਹੀਂ ਕਰਦਾ ਤੇ ਸਾਨੂੰ ਇੱਕ ਹਫ਼ਤਾ ਹੋ ਗਿਆ ਹੈ, ਬੱਚਿਆਂ ਨੇ ਵੀ ਕੁਝ ਨਹੀਂ ਖਾਧਾ ਤੇ ਘਰੇ ਖਾਣ ਨੂੰ ਵੀ ਕੁਝ ਨਹੀਂ ਹੈ ਤੇ ਤੁਸੀਂ ਮੇਰੇ ਘਰ ਦੀ ਹਾਲਤ ਵੀ ਦੇਖ ਸਕਦੇ ਹੋ। ਮੈਂ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰਦੀ ਹਾਂ। ਉਸ ਔਰਤ ਦੀਆਂ ਇਹ ਗੱਲਾਂ ਸੁਣ ਕੇ ਦੁਰਯੋਧਨ ਨੂੰ ਬਹੁਤ ਜ਼ਿਆਦਾ ਤਰਸ ਆਇਆ ਤੇ ਉਹਨੇ ਹਜ਼ਾਰ ਸੋਨੇ ਦੀਆਂ ਮੋਹਰਾਂ ਕੱਢ ਕੇ ਉਸ ਔਰਤ ਨੂੰ ਦਿੰਦੇ ਹੋਏ ਕਿਹਾ ਕਿ ਲਓ, ਆਪਣਾ ਗੁਜ਼ਾਰਾ ਕਰੋ ਤੇ ਇਹ ਪੈਸੇ ਰੱਖ ਲਓ। ਉਸ ਔਰਤ ਨੂੰ ਪੈਸੇ ਦੇ ਕੇ ਦੁਰਯੋਧਨ ਅੱਗੇ ਚਲਾ ਗਿਆ। ਦੂਜਾ ਲੜਕਾ, ਜਿਸ ਦਾ ਨਾਮ ਸਲਾਮੂ ਸੀ, ਉਹ ਦੱਖਣ ਵੱਲ ਨੂੰ ਗਿਆ। ਉਹ ਕਾਫੀ ਤੁਰਨ ਤੋਂ ਬਾਅਦ ਉਹ ਰਸਤੇ ਵਿੱਚ ਉਸਨੇ ਦੇਖਿਆ ਕੋਈ ਦਸ ਪੰਦਰਾਂ ਭਿਖਾਰੀ ਰਸਤੇ ਵਿੱਚ ਬੈਠੇ ਹੋਏ ਹਨ, ਫਟੇ ਪੁਰਾਣੇ ਕੱਪੜੇ ਹਨ ਤੇ ਹੱਥ ਵਿੱਚ ਕਟੋਰੇ ਫੜੇ ਹੋਏ ਹਨ। ਉਹ ਲੋਕਾਂ ਕੋਲੋਂ ਭੀਖ ਮੰਗ ਰਹੇ ਹਨ, ਪਰ ਕੋਈ ਵੀ ਉਹਨਾਂ ਵੱਲ ਧਿਆਨ ਨਹੀਂ ਦੇ ਰਿਹਾ। ਉਸ ਲੜਕੇ ਨੇ ਉਹਨਾਂ ਭਿਖਾਰੀਆਂ ਵਾਸਤੇ ਖਾਣੇ ਦਾ ਪ੍ਰਬੰਧ ਕੀਤਾ ਤੇ ਉਹਨਾਂ ਨੂੰ ਨਵੇਂ ਕੱਪੜੇ ਦਿੱਤੇ ਤੇ ਬਾਕੀ ਬਚੇ ਪੈਸੇ ਉਹਨਾਂ ਵਿੱਚ ਵੰਡ ਦਿੱਤੇ ਤੇ ਉੱਥੋਂ ਜਾਣ ਦਾ ਫੈਸਲਾ ਕੀਤਾ। ਉਸਨੇ ਸੋਚਿਆ ਕਿ ਭੁੱਖੇ ਆਦਮੀ ਨੂੰ ਭੋਜਨ ਖਿਲਾਉਣ ਨਾਲੋਂ ਵੱਡਾ ਸੱਚਾ ਦਾਨ ਕਿਹੜਾ ਹੋ ਸਕਦਾ ਹੈ। ਬਾਦਸ਼ਾਹ ਦਾ ਤੀਸਰਾ ਲੜਕਾ, ਜਿਸ ਦਾ ਨਾਮ ਅਲੀ ਸੀ, ਉਹ ਪੱਛਮ ਵੱਲ ਨੂੰ ਗਿਆ ਤੇ ਕਾਫੀ ਚੱਲਣ ਤੋਂ ਬਾਅਦ ਉਹ ਇੱਕ ਐਸੇ ਪਿੰਡ ਪਹੁੰਚਿਆ ਜਿਸ ਨੇ ਉੱਥੇ ਦੇਖਿਆ ਕਿ ਉੱਥੇ ਕੋਈ ਹਰਿਆਲੀ ਨਹੀਂ, ਰੁੱਖ ਸੜੇ ਹਨ, ਫਸਲਾਂ ਵੀ ਸੜੀਆਂ ਹਨ ਤੇ ਜ਼ਮੀਨ ਬਹੁਤ ਜ਼ਿਆਦਾ ਬੰਜਰ ਹੈ। ਅਲੀ ਉਸ ਪਿੰਡ ਦੇ ਲੋਕਾਂ ਨੂੰ ਮਿਲਿਆ ਤੇ ਉਸਨੇ ਇਸ ਚੀਜ਼ ਦੀ ਵਜ੍ਹਾ ਪੁੱਛੀ ਵੀ ਤੁਹਾਡੇ ਪਿੰਡ ਇੰਨੀ ਬੰਜਰ ਜ਼ਮੀਨ ਕਿਉਂ ਹੈ ਤੇ ਨਾ ਹੀ ਕੋਈ ਹਰਿਆਲੀ ਹੈ। ਫਿਰ ਉਸ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਅਸੀਂ ਰੱਬ ਆਸਰੇ ਹੀ ਜਿਉਂਦੇ ਹਾਂ। ਜੇ ਬਾਰਿਸ਼ ਹੋ ਜਾਂਦੀ ਹੈ ਤਾਂ ਫਸਲਾਂ ਨੂੰ ਪਾਣੀ ਲੱਗ ਜਾਂਦਾ ਹੈ, ਨਹੀਂ ਤਾਂ ਇਸੇ ਤਰ੍ਹਾਂ ਫਸਲਾਂ ਹਰ ਸਾਲ ਸੜ ਜਾਂਦੀਆਂ ਹਨ। ਇਸੇ ਕਰਕੇ ਸਾਡੇ ਘਰਾਂ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ ਤੇ ਕੋਈ ਤਰੱਕੀ ਨਹੀਂ ਹੈ। ਉਹਨਾਂ ਲੋਕਾਂ ਦੀ ਇਹ ਗੱਲ ਸੁਣ ਕੇ ਅਲੀ ਨੇ ਉਸ ਪਿੰਡ ਦੀ ਮਦਦ ਕਰਨ ਦਾ ਫੈਸਲਾ ਕੀਤਾ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਉਹਨਾਂ ਦੀਆਂ ਨਸਲਾਂ ਦਾ ਸੁਧਾਰ ਹੋ ਸਕੇ। ਅਲੀ ਨੇ ਉਸ ਪਿੰਡ ਦੇ ਕੁਝ ਮੋਹਤਬਰ ਲੋਕਾਂ ਨੂੰ ਨਾਲ ਲਿਆ ਤੇ ਉੱਥੋਂ ਦੇ ਮੁਖੀਆ ਨੂੰ ਜਾ ਕੇ ਮਿਲਿਆ ਤੇ ਸਾਰੀ ਗੱਲ ਦੱਸੀ ਤੇ ਕਿਹਾ ਕਿ ਮੈਂ ਇਸ ਪਿੰਡ ਵਾਸਤੇ ਪਾਣੀ ਦਾ ਪ੍ਰਬੰਧ ਕਰਨਾ ਚਾਹੁੰਦਾ ਹਾਂ ਤਾਂ ਕਿ ਫਸਲਾਂ ਹਰੀਆਂ ਭਰੀਆਂ ਹੋਣ ਤੇ ਬੰਜਰ ਜ਼ਮੀਨ ਵੀ ਉਪਜਾਊ ਹੋ ਜਾਵੇ ਤੇ ਇਸ ਕੰਮ ਵਾਸਤੇ ਜੋ ਵੀ ਖਰਚਾ ਆਵੇਗਾ ਉਹ ਮੈਂ ਕਰਾਂਗਾ। ਫਿਲਹਾਲ ਤੁਸੀਂ ਇਹ ਕੰਮ ਜਲਦੀ ਤੋਂ ਜਲਦੀ ਚਾਲੂ ਕਰੋ ਤੇ ਆ ਇੱਕ ਹਜ਼ਾਰ ਸੋਨੇ ਦੀਆਂ ਮੋਹਰਾਂ ਮੇਰੇ ਵੱਲੋਂ ਰੱਖ ਲਵੋ।
ਤੇ ਉਸ ਅਲੀ ਨੇ ਉਸ ਮੁਖੀਆ ਨੂੰ ਆਪਣੇ ਬਾਰੇ ਦੱਸਿਆ ਕਿ ਮੈਂ ਇੱਕ ਬਾਦਸ਼ਾਹ ਦਾ ਪੁੱਤਰ ਹਾਂ ਤੇ ਮੈਂ ਉਸ ਨਾਲ ਗੱਲ ਕਰਕੇ ਤੁਹਾਡੇ ਪਿੰਡ ਦੀ ਹਾਲਤ ਸੁਧਾਰਨਾ ਚਾਹੁੰਦਾ ਹਾਂ, ਤਾਂ ਕਿ ਇੱਥੇ ਪਾਣੀ ਦਾ ਪ੍ਰਬੰਧ ਵਧੀਆ ਹੋ ਸਕੇ ਤੇ ਜ਼ਮੀਨ ਵੀ ਉਪਜਾਊ ਹੋਵੇ ਤੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਸੁਧਰ ਸਕਣ। ਉਸ ਅਲੀ ਦੀ ਇਹ ਗੱਲ ਸੁਣ ਕੇ ਪਿੰਡ ਦੇ ਲੋਕ ਤੇ ਉਹ ਮੁਖੀਆ ਬੜਾ ਖੁਸ਼ ਹੋਇਆ ਤੇ ਉਹਨਾਂ ਨੇ ਇਸ ਕੰਮ ਲਈ ਹਾਮੀ ਭਰੀ। ਤੇ ਮੁਖੀਆ ਨੇ ਕਿਹਾ ਕਿ ਇਹ ਰੱਬ ਦਾ ਹੀ ਕਰਿਸ਼ਮਾ ਹੈ ਜਿਹੜਾ ਤੁਸੀਂ ਚੱਲ ਕੇ ਸਾਡੇ ਪਿੰਡ ਆਏ ਤੇ ਸਾਡੀ ਹਾਲਤ ਬਾਰੇ ਸੋਚਿਆ, ਕਿਉਂਕਿ ਧਨ ਦੀ ਕਮੀ ਕਾਰਨ ਅਸੀਂ ਵੀ ਇਹ ਕੰਮ ਕਰਨੋਂ ਵਾਂਝੇ ਸੀ। ਉਹ ਮੁਖੀਆ ਇੱਕ ਬਜ਼ੁਰਗ ਆਦਮੀ ਸੀ ਤੇ ਅਲੀ ਨੇ ਉਸਦੇ ਪੈਰੀਂ ਹੱਥ ਲਾਏ ਤੇ ਉੱਥੋਂ ਚਲਾ ਗਿਆ। ਹੁਣ ਤਿੰਨੇ ਪੁੱਤਰ ਵਾਪਸ ਮਹਿਲਾਂ ਵਿੱਚ ਆ ਚੁੱਕੇ ਸਨ ਤੇ ਉਸ ਬਾਦਸ਼ਾਹ ਦੇ ਅੱਗੇ ਪੇਸ਼ ਹੋਏ। ਬਾਦਸ਼ਾਹ ਨੇ ਹਰੇਕ ਪੁੱਤਰ ਦੇ ਪਿੱਛੇ ਪਹਿਲਾਂ ਹੀ ਇੱਕ ਇੱਕ ਆਪਣਾ ਕਰਿੰਦਾ ਲਗਾ ਰੱਖਿਆ ਸੀ ਕਿ ਦੇਖੋ ਇਹ ਕਰਦੇ ਕੀ ਨੇ, ਕਿਉਂਕਿ ਆ ਕੇ ਕੋਈ ਝੂਠ ਨਾ ਬੋਲਣ। ਬਾਦਸ਼ਾਹ ਅੱਗੇ ਪੇਸ਼ ਹੋ ਕੇ ਉਹਨਾਂ ਤਿੰਨਾਂ ਪੁੱਤਰਾਂ ਨੇ ਆਪਣੀ ਆਪਣੀ ਗੱਲ ਦੁਹਰਾਈ ਤੇ ਦੱਸਿਆ ਕਿ ਉਹਨਾਂ ਨੇ ਹਜ਼ਾਰ ਸੋਨੇ ਦੀਆਂ ਮੋਹਰਾਂ ਕਿੱਥੇ ਕਿੱਥੇ ਵਰਤੀਆਂ ਹਨ। ਬਾਦਸ਼ਾਹ ਨੇ ਤਿੰਨਾਂ ਪੁੱਤਰਾਂ ਨੂੰ ਸ਼ਾਬਾਸ਼ ਦਿੱਤੀ ਤੇ ਕਿਹਾ, ਤੁਸੀਂ ਬਹੁਤ ਭਲੇ ਦੇ ਕੰਮ ਕੀਤੇ ਹਨ, ਤੁਸੀਂ ਬਹੁਤ ਵਧੀਆ ਕੀਤਾ। ਫਿਰ ਬਾਦਸ਼ਾਹ ਨੇ ਆਪਣੇ ਸਭ ਤੋਂ ਛੋਟੇ ਪੁੱਤਰ ਅਲੀ ਨੂੰ ਆਵਾਜ਼ ਮਾਰੀ ਤੇ ਬਾਦਸ਼ਾਹ ਅਲੀ ਨੂੰ ਕਹਿਣ ਲੱਗਾ, ਇਸ ਨੇ ਸਭ ਤੋਂ ਸੱਚਾ ਦਾਨ ਕੀਤਾ ਹੈ, ਕਿਉਂਕਿ ਦਾਨ ਕਰਨ ਦਾ ਮਤਲਬ ਇਹੀ ਹੈ ਕਿ ਪਹਿਲਾਂ ਦੁੱਖ ਦੀ ਜੜ੍ਹ ਲੱਭੋ ਤੇ ਫਿਰ ਦਾਨ ਕਰੋ, ਤਾਂ ਕਿ ਉਹ ਦੁੱਖ ਦੀ ਜੜ੍ਹ ਲੱਭ ਕੇ ਹੀ ਉਸ ਦਾ ਸੁਧਾਰ ਹੋ ਸਕਦਾ ਹੈ। ਫਿਰ ਬਾਦਸ਼ਾਹ ਨੇ ਉਹਨਾਂ ਦੋਨਾਂ ਪੁੱਤਰਾਂ ਨੂੰ ਵੀ ਕਿਹਾ, ਤੁਸੀਂ ਵੀ ਆਪਣੀ ਜਗ੍ਹਾ ਸਹੀ ਹੋ, ਤੁਸੀਂ ਕਿਸੇ ਦਾ ਭਲਾ ਕੀਤਾ ਹੈ, ਪਰ ਉਹ ਕੋਈ ਦੁੱਖ ਦੀ ਜੜ੍ਹ ਨਹੀਂ ਸੀ, ਕਿਉਂਕਿ ਥੋੜ੍ਹੇ ਦਿਨ ਉਹ ਤੁਹਾਡੇ ਪੈਸੇ ਵਰਤ ਕੇ ਬਾਅਦ 'ਚ ਉਹਨਾਂ ਦਾ ਉਹੀ ਹਾਲ ਹੋਣਾ ਸੀ ਤੇ ਉਹ ਅੱਗੇ ਤਰੱਕੀ ਨਹੀਂ ਕਰ ਪਾਉਂਦੇ ਤੇ ਉਸੇ ਸਥਿਤੀ ਵਿੱਚ ਫਸੇ ਰਹਿੰਦੇ। ਦਾਨ ਕਰਨ ਵੇਲੇ ਹਮੇਸ਼ਾ ਇਹੀ ਦੇਖਣਾ ਚਾਹੀਦਾ ਹੈ ਕਿ ਬੰਦੇ ਦੀ ਮੇਨ ਤਕਲੀਫ ਕੀ ਹੈ ਤੇ ਉਹ ਤਕਲੀਫ ਸ਼ੁਰੂ ਕਿੱਥੋਂ ਹੁੰਦੀ ਹੈ। ਅਗਰ ਅਸੀਂ ਉਸ ਤਕਲੀਫ ਨੂੰ ਹੀ ਖਤਮ ਕਰੀਏ ਤੇ ਤਾਂ ਹੀ ਅਗਲੇ ਦਾ ਭਲਾ ਹੋ ਸਕਦਾ ਹੈ, ਉਹੀ ਸੱਚਾ ਦਾਨ ਹੈ। ਤੇ ਉਹ ਬਾਦਸ਼ਾਹ ਵੀ ਸਮਝ ਚੁੱਕਿਆ ਸੀ ਕਿ ਅਗਲਾ ਬਾਦਸ਼ਾਹ ਕੌਣ ਹੋਵੇਗਾ, ਕਿਉਂਕਿ ਜੋ ਆਪਣੀ ਪ੍ਰਜਾ ਬਾਰੇ ਸੋਚਦਾ ਹੈ ਉਹੀ ਸੱਚਾ ਬਾਦਸ਼ਾਹ ਹੈ ਤੇ ਉਹ ਰੱਖਿਆ ਕਰ ਸਕਦਾ ਹੈ, ਕਿਉਂਕਿ ਉਸ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਪੈਸੇ ਦੀ ਵਰਤੋਂ ਕਿੱਥੇ, ਕਦੋਂ ਤੇ ਕਿਵੇਂ ਕਰਨੀ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ, ਤੇ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਧੰਨਵਾਦ ਜੀ।